ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਇਹ ਨਾ ਪਿੰਡ ਕੁਲਚਾ ਹੈਗਾ, ਅ, ਕਿਲਚਾ ਪਿੰਡ ਹੈਗਾ, ਥਾਣੇ ਸਦਰ ਫਿਰੋਜ਼ਪੁਰ ਦੇ ਵਿੱਚ ਆਉਂਦਾ ਹੈ। ਇਸ ਪਿੰਡ ਦੇ ਸੁਖਵਿੰਦਰ ਸਿੰਘ ਸੁੱਖਾ ਤੇ ਇੱਕ ਉਹਦਾ ਬ੍ਰਦਰ ਤੇ ਇੱਕ ਉਹਦੀ ਮਦਰ, ਇਹ ਨਸ਼ੇ ਦੇ ਕਾਰੋਬਾਰ ਕਰਨ ਦੇ ਆਦੀ ਹੈਗੇ ਨੇ, ਜਿਹੜੇ ਕਿ ਇਸ ਸਮੇਂ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਤਿੰਨੋਂ ਹੀ ਕਮਰਸ਼ੀਅਲ ਕੇਸਾਂ ਦੇ ਵਿੱਚ ਬੰਦ ਨੇ। ਇੱਕ ਇਹਨਾਂ ਦਾ ਇਹਨਾਂ ਨੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਿਹੜੀ ਜਗ੍ਹਾ ਸੀ ਪਿੰਡ ਕਿਲਚੇ ਦੇ ਵਿੱਚ ਹੀ, ਜਿਹੜੀ ਕਿ ਸਰਕਾਰੀ ਜਗ੍ਹਾ ਹੁੰਦੀ ਹੈ, ਇਸ ਤੇ ਕਬਜ਼ਾ ਕੀਤਾ ਹੋਇਆ ਸੀ, ਮਕਾਨ ਬਣਾਇਆ ਹੋਇਆ ਸੀ, ਜਿਹੜੇ ਕਿ ਨਸ਼ੇ ਦੇ ਕਾਰੋਬਾਰ ਕਰਕੇ ਪੈਸੇ ਵੱਟ ਕੇ ਸਾਰਾ ਇਹ ਚੀਜ਼ਾਂ ਬਣਾਈਆਂ ਹੋਈਆਂ ਸੀ। ਅੱਜ ਪਹਿਲੇ ਇਹਨਾਂ ਨੂੰ ਸਰਕਾਰ ਵੱਲੋਂ ਜਿਹੜੀ ਹੈਗੀ ਐਡਮਿਨਿਸਟ੍ਰੇਸ਼ਨ ਵੱਲੋਂ ਨੋਟਿਸ ਵੀ ਜਾਰੀ ਕੀਤਾ ਗਿਆ ਸੀ ਵੀ ਤੁਸੀਂ ਇਹ ਜਗ੍ਹਾ ਸਾਡੀ ਖਾਲੀ ਕੀਤੀ ਜਾਵੇ, ਪਰ ਇਹਨਾਂ ਵੱਲੋਂ ਕੋਈ ਵੀ ਉਸ ਤੇ ਐਕਸ਼ਨ ਨਹੀਂ ਲਿਆ ਗਿਆ, ਜਿਸ ਤੇ ਇਸ ਤੇ ਕਬਜ਼ਾ ਕਰਨ ਦਾ ਹੁਕਮ ਮਿਲਿਆ। ਜੋ ਅੱਜ ਮੇਰੇ ਨਾਲ ਅਹ, ਤਹਿਸੀਲਦਾਰ ਸਾਹਿਬ ਇਸ ਦੇ ਸਮਝ ਆਏ ਨੇ, ਨਾਲ ਡੀਐਸਪੀ ਨੇ, ਨਾਲ ਐਸਐਚਓ, ਅਸੀਂ ਫੋਰਸ ਲੈ ਕੇ ਇਹਨਾਂ ਦੀ ਇਮਦਾਦ ਦੇ ਲਈ ਆਏ ਹਾਂ। ਅੱਜ ਜਿਹੜੀ ਇਹ ਜਿਹੜੀ ਜਗ੍ਹਾ ਕਬਜ਼ਾ ਕੀਤਾ ਹੋਇਆ ਸੀ ਸੁਖਵਿੰਦਰ ਸਿੰਘ ਵਗੈਰਾ ਨੇ, ਉਹ ਅਸੀਂ ਖਾਲੀ ਕਰਵਾ ਕੇ ਤੇ ਸਰਕਾਰ ਦੇ ਹਵਾਲੇ ਕੀਤੀ ਜਾ ਰਹੀ ਹੈ। ਜਿਹੜਾ ਵਿਅਕਤੀ ਵੀ ਨਸ਼ਾ ਕਰੇਗਾ ਜਾਂ ਉਸ ਤੋਂ ਪ੍ਰਾਪਰਟੀ ਬਣਾਏਗਾ, ਜਿਹੜੀ ਸਰਕਾਰ ਜਿਹੜੀ ਜਗ੍ਹਾ ਗਵਰਨਮੈਂਟ ਦੀ ਹੋਏਗੀ, ਅਸੀਂ ਉਸ ਤੋਂ ਸਪੇਅਰ ਨਹੀਂ ਕਰਾਂਗੇ, ਨਾ ਹੀ ਸਾਡੀ ਪਾਲਿਸੀ ਦੇ ਵਿੱਚ ਹੈਗਾ। ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਦੀ ਜਿਹੜੀ ਇਹ ਕਲੀਅਰ ਇੰਸਟਰਕਸ਼ਨ ਹੈਗੀ ਹੈ, ਇਹ ਤੁਹਾਨੂੰ ਦੱਸ ਦਈਏ ਵੀ ਇਹ ਜਿਹੜਾ ਪਿੰਡ ਵੀ ਹੈਗਾ, ਇਸ ਤੋਂ ਸਿਰਫ ਅੱਧਾ ਕਿ ਪੌਣਾ ਕਿਲੋਮੀਟਰ ਜਿਹੜਾ ਪਾਕਿਸਤਾਨ ਦਾ ਬਾਰਡਰ ਲੱਗਦਾ ਨਾਲ ਹੈਗਾ। ਇਹ ਬਿਲਕੁਲ ਇਸ ਤੋਂ ਪਹਿਲੇ ਵੀ ਅਸੀਂ ਜਿਹੜਾ ਛ- ਪੰਜ ਸੌ ਮੀਟਰ ਪਹਿਲਾਂ ਹੀ ਜਿਹੜਾ ਇੱਕ ਮਕਾਨ ਜਿਹੜਾ ਹੈ, ਉਹ ਵੀ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਸੀ, ਉਹ ਕਿਲ੍ਹਾ ਨੁਮਾ ਬਣਿਆ ਹੋਇਆ ਸੀ, ਜਿਹੜਾ ਪਿੱਛੇ ਹੀ ਤੁਸੀਂ ਦੇਖਿਆ ਵੀ ਹੋਏਗਾ। ਮਕਾਨ ਦੇ ਉੱਪਰ ਤਾਰਾਂ ਵੀ ਲਾਈਆਂ ਹੋਈਆਂ ਸੀ, ਬਿਜਲੀ ਦਾ ਕਰੰਟ ਵੀ ਲਾਇਆ ਹੋਇਆ ਸੀ। ਉਹ ਵੀ ਅਸੀਂ ਜਿਹੜਾ ਹੈਗਾ ਕਬਜ਼ਾ ਲੈ ਕੇ ਤੇ ਸਰਕਾਰ ਨੂੰ ਦਵਾਇਆ ਸੀ। ਇਸੇ ਤਰ੍ਹਾਂ ਅੱਜ ਵੀ ਜਿਹੜਾ ਹੈ ਅਸੀਂ ਇਹ ਪਿੰਡ ਕਿਲਚੇ ਦੇ ਵਿੱਚ ਹੀ ਜਿਹੜਾ ਹੈਗਾ ਇਹ ਦੂਸਰਾ ਮਕਾਨ ਅਸੀਂ ਢਾਹ ਕੇ ਤੇ ਜਿਹੜਾ ਹੈਗਾ ਸਰਕਾਰ ਦੇ ਹਵਾਲੇ ਜਿਹੜੀ ਪ੍ਰਾਪਰਟੀ ਕੀਤੀ ਜਾ ਰਹੀ ਹੈ।